ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਆਪਣੇ ਆਪ ਦੇ ਉੱਤੇ ਤਰਸ ਕਰੋ। ਜਦੋਂ ਵੀ ਤਰਸ ਲਫ਼ਜ਼, ਦਇਆ ਲਫ਼ਜ਼ ਸਾਹਮਣੇ ਆਉਂਦਾ ਹੈ ਤੇ ਸਾਡੇ ਮਨ ਦੀ ਉਡਾਰੀ ਹਮੇਸ਼ਾ ਦੂਜੇ ਵੱਲ ਜਾਂਦੀ ਏ ਵੀ ਦੂਜਾ ਦਇਆ ਦਾ ਪਾਤਰ ਹੈ, ਮੈਂ ਉਹਦੇ ਉੱਤੇ ਦਇਆ ਕਰ ਦਿਆਂ। ਕੁਛ ਧਨ ਦੇ ਕੇ, ਸਲਾਹ ਦੇ ਕੇ, ਗਿਆਨ ਦੇ ਕੇ, ਭੋਜਨ ਛਕਾ ਕੇ, ਪਾਣੀ ਪਿਆ ਕੇ ਜਾਂ ਹੋਰ ਕਿਸੇ ਢੰਗ ਤਰੀਕੇ ਦੇ ਨਾਲ ਗਰੀਬ ਗੁਰਬੇ ਦੇ ਉੱਤੇ ਮੈਂ ਦਇਆ ਕਰ ਦਿਆਂ। ਪਰ ਮੇਰਾ ਅੱਜ ਦਾ ਵਿਸ਼ਾ ਥੋੜ੍ਹਾ ਜਿਹਾ ਤੁਹਾਡੇ ਆਪਣੇ ਵੱਲ ਨੂੰ ਮੋੜ ਦਿੰਦਾ ਹੈ। ਦੂਜੇ ਤੇ ਦਇਆ ਕਰੋ, ਕਰਨੋਂ ਕੋਈ ਰੋਕਦਾ ਨਹੀਂ ਹੈ। ਸਰਬੱਤ ਦੇ ਭਲੇ ਦਾ ਨਿਯਮ ਹੀ ਇਹ ਹੈ ਵੀ ਸਾਰਿਆਂ ਨੂੰ ਘੇਰੇ ਵਿੱਚ ਲਿਆ ਕੇ ਵੇਖੋ, ਜਿੱਥੇ ਲੋੜ ਹੈ ਉੱਥੇ ਕੁਛ ਨਾ ਕੁਛ ਡਿਲੀਵਰ ਕਰ ਦਿਓ। ਔਰ ਦਸਵੰਧ ਦੀ ਪ੍ਰਥਾ ਵੀ ਇੱਥੋਂ ਚੱਲੀ ਜੋ ਗੁਰੂ ਪਾਤਸ਼ਾਹ ਨੇ ਚਲਾਈ। ਪਰ ਮੈਂ ਦੁਬਾਰਾ ਯਾਦ ਕਰਾ ਰਿਹਾ ਕਿ ਮੇਰਾ ਵਿਸ਼ਾ ਤੁਹਾਡੇ ਆਪਣੇ ਵੱਲ ਇਸ਼ਾਰਾ ਕਰੇਗਾ। ਅੱਜ ਦਾ ਵਿਸ਼ਾ ਆਪਣੇ ਤੇ ਦਇਆ ਕਰੋ। ਦਇਆ ਕਰਨ ਦੀ ਭਾਵਨਾ ਤੁਹਾਡੇ ਕੋਲ ਹੈ, ਤਰਸ ਕਰਨ ਦੀ ਸੋਚ ਤੁਹਾਡੇ ਕੋਲ ਹੈ। ਇਹ ਗੱਲ ਵੱਖਰੀ ਹੈ ਵੀ ਕਿਸੇ ਦੇ ਕੋਲ ਉਹ ਸੋਚ ਛੋਟੀ ਹੁੰਦੀ ਹੈ ਤੇ ਕਿਸੇ ਦੇ ਕੋਲ ਉਹ ਸੋਚ ਬਹੁਤ ਵੱਡੀ ਹੁੰਦੀ ਹੈ। ਕਿਸੇ ਦੇ ਕੋਲ ਸੋਚ ਹੁੰਦੀ ਹੈ ਸੌੜੀ, ਉਹ ਕਹਿੰਦਾ ਹੈ ਵੀ ਦਇਆ ਕਰੋ ਪਰ ਬਿਲਕੁਲ ਥੋੜ੍ਹੀ ਜਿਹੀ, ਤੇ ਕਿਸੇ ਦੇ ਕੋਲ ਸੋਚ ਬੜੀ ਵੱਡੀ ਪ੍ਰਗਾੜ ਸਾਗਰ ਵਰਗੀ ਹੁੰਦੀ ਹੈ, ਉਹ ਇੰਨਾ ਵੱਡਾ ਵਿਸ਼ਾਲ ਹਿਰਦਾ ਲੈ ਕੇ ਚੱਲਦਾ ਹੈ। ਆਪਣੇ ਤੇ ਦਇਆ ਕਰੋ। ਦਇਆ ਕਰਨਾ ਨਰਮ ਹਿਰਦੇ ਦੀ ਪੈਦਾਇਸ਼ ਹੈ, ਕਠੋਰ ਹਿਰਦੇ ਵਿੱਚੋਂ ਤੇ ਦਇਆ ਉਪਜਦੀ ਨਹੀਂ ਨਾ। ਕੀ ਉੱਥੋਂ ਤਰਸ ਉਪਜੇਗਾ ਜਿਹਦਾ ਹਿਰਦਾ ਪੱਥਰ ਵਰਗਾ ਕਠੋਰ ਹੈ ਜਾਂ ਲੋਹੇ ਵਰਗਾ ਹਾਰਡ ਹੈ, ਉੱਥੇ ਦਇਆ ਦੀ ਉਮੀਦ ਕਿੱਥੇ ਕੀਤੀ ਜਾ ਸਕਦੀ ਹੈ? ਦਇਆਵਾਨ ਮਨੁੱਖ ਹਮੇਸ਼ਾ ਨਰਮ ਹੁੰਦਾ ਹੈ ਤੇ ਨਰਮ ਹਿਰਦੇ ਦੀ ਪੈਦਾਇਸ਼ ਉਹਦੇ ਵਿੱਚੋਂ ਦਇਆ ਪੈਦਾ ਹੁੰਦੀ ਹੈ। ਤੁਸੀਂ ਇਹ ਵੇਖੋ ਵੀ ਮੇਰੇ ਅੰਦਰ ਕਿੱਥੇ-ਕਿੱਥੇ ਕਮੀ ਹੈ ਤੇ ਮੈਂ ਆਪਣੇ ਆਪ ਦੇ ਉੱਤੇ ਕਿੱਥੇ-ਕਿੱਥੇ ਦਇਆ ਕਰ ਸਕਦਾ, ਆਪਣੇ ਉੱਤੇ ਮੈਂ ਕਿੱਥੇ-ਕਿੱਥੇ ਤਰਸ ਕਰ ਸਕਦਾ, ਤਰਸ ਖਾ ਸਕਦਾ, ਆਪਣਾ ਸੁਧਾਰ ਕਰ ਸਕਦਾ, ਮੇਰੀ ਯੋਗਤਾ ਕੀ ਹੈ, ਮੇਰੇ ਵਿਚਾਰ ਕੀ ਨੇ। ਬਹੁਤ ਕੁਛ ਵੇਖਣ ਵਾਲਾ ਅੱਗੇ ਇੱਕ ਦੋ ਨੁਕਤਿਆਂ ਦੇ ਅੰਦਰ ਮੈਂ ਸਾਂਝਾ ਕਰਾਂਗਾ। ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਅੰਦਰ ਦੀ ਕਠੋਰਤਾ ਉਹਨੂੰ ਤਿਆਗਣਾ ਪਏਗਾ, ਕਿਉਂਕਿ ਕਠੋਰ ਹਿਰਦਾ ਨਾ ਦੂਜੇ ਤੇ ਦਇਆ ਕਰ ਸਕਦਾ ਹੈ ਤੇ ਨਾ ਆਪਣੇ ਤੇ ਦਇਆ ਕਰ ਸਕਦਾ ਹੈ। ਇੱਕ ਖਿਆਲ ਹੋਰ ਰੱਖਿਓ, ਜਿਹੜਾ ਬੰਦਾ ਆਪਣੇ ਤੇ ਦਇਆ ਨਹੀਂ ਕਰ ਸਕਦਾ ਉਹ ਕਿਸੇ ਦੂਜੇ ਦੇ ਉੱਤੇ ਵੀ ਦਇਆ ਕਰਨ ਦੀ ਯੋਗਤਾ ਨਹੀਂ ਰੱਖਦਾ, ਕਿਉਂਕਿ ਆਪਣੇ ਤੇ ਦਇਆ ਕਰਨ ਦਾ ਮਤਲਬ ਹੈ ਆਪਣੇ ਵਿਚਾਰਾਂ ਨੂੰ ਬਦਲਣਾ ਕਿ ਮੇਰੇ ਕੋਲ ਕਠੋਰ ਵਿਚਾਰ ਨੇ, ਮੈਂ ਉਹਨਾਂ ਨੂੰ ਬਦਲਾਂ।
ਹੁਣ ਕਠੋਰਤਾ ਦੀ ਜਗ੍ਹਾ ਦੇ ਉੱਤੇ ਜਦੋਂ ਕੋਮਲਤਾ ਆ ਗਈ, ਕੋਮਲ ਵਿਚਾਰ ਆ ਗਏ, ਤਾਂ ਹੁਣ ਕੋਮਲ ਵਿਚਾਰਾਂ ਵਿੱਚੋਂ ਦਇਆ ਉਪਜੇਗੀ। ਉਹ ਤੁਸੀਂ ਆਪਣੇ ਤੇ ਵੀ ਕਰੋਗੇ, ਦੂਜੇ ਤੇ ਵੀ ਕਰੋਗੇ। ਤੇ ਪਹਿਲਾਂ ਕਿਹਦੇ ਤੇ ਹੋਈ? ਤੁਹਾਡੇ ਆਪਣੇ ਉੱਤੇ ਹੋਈ। ਨੰਬਰ ਇੱਕ ਦੇ ਉੱਤੇ ਤੁਹਾਨੂੰ ਕਠੋਰਤਾ ਦਾ ਅੰਦਰੋਂ ਤਿਆਗ ਕਰਨਾ ਪਏਗਾ। ਨੰਬਰ ਦੋ, ਤਰਸ ਹਮੇਸ਼ਾ ਕਮਜ਼ੋਰ ਦੇ ਉੱਤੇ ਆਉਂਦਾ ਹੈ। ਹੁਣ ਤੁਸੀਂ ਆਪਣੇ ਅੰਦਰ ਦਾ ਆਪਰੇਸ਼ਨ ਕਰੋ, ਆਪਣੇ ਅੰਦਰ ਦਾ ਚੀਰ ਫਾੜ ਕਰੋ ਤੇ ਵੇਖੋ ਕਿ ਮੇਰੇ ਅੰਦਰ ਕਮਜ਼ੋਰੀ ਕਿੱਥੇ ਹੈ। ਇੱਕ ਦੋ ਨੁਕਤੇ ਮੈਂ ਤੁਹਾਡੇ ਸਾਹਮਣੇ ਰੱਖ ਦਿੰਨਾ। ਵੈਸੇ ਹਰ ਇੱਕ ਦੀ ਲਾਈਫ ਦੇ ਅੰਦਰ ਕਮਜ਼ੋਰੀ ਵੱਖਰੀ ਵੱਖਰੀ ਹੁੰਦੀ ਹੈ, ਇੱਕੋ ਜਿਹੀ ਕਮਜ਼ੋਰੀ ਨਹੀਂ ਹੁੰਦੀ, ਪਰ ਚਲੋ ਮੈਂ ਕੇਵਲ ਐਗਜ਼ਾਮਪਲ ਵਜੋਂ ਇੱਕ ਦੋ ਨੁਕਤੇ ਤੁਹਾਡੇ ਨਾਲ ਸ਼ੇਅਰ ਕਰ ਦਿੰਨਾ। ਕਿਧਰੇ ਐਸਾ ਤਾਂ ਨਹੀਂ ਵੀ ਕੋਈ ਚਾਰ ਬੰਦਿਆਂ ਦੀ ਮਜਲਸ ਦੇ ਅੰਦਰ ਤੁਹਾਡੇ ਉੱਤੇ ਮਿੱਠੀਆਂ ਫਿੱਕੀਆਂ ਗੱਲਾਂ ਦੇ ਨਾਲ ਪ੍ਰਭਾਵ ਪਾਉਣਾ ਚਾਹੁੰਦਾ ਹੈ ਤੇ ਤੁਹਾਡੇ ਉੱਤੇ ਉਹਦਾ ਪ੍ਰਭਾਵ ਪੈ ਜਾਂਦਾ ਹੈ, ਪਰ ਤੁਹਾਨੂੰ ਇਹ ਸਮਝ ਨਹੀਂ ਆਉਂਦੀ ਕਿ ਹੋ ਸਕਦਾ ਹੈ ਉਹ ਕੌਮ ਵਿਰੋਧੀ ਹੋਵੇ, ਪੰਥ ਵਿਰੋਧੀ ਹੋਵੇ, ਪਰਿਵਾਰ ਵਿਰੋਧੀ ਹੋਵੇ, ਦੇਸ਼ ਵਿਰੋਧੀ ਹੋਵੇ ਜਾਂ ਮੇਰੇ ਬਿਜ਼ਨਸ ਦੇ ਵਿਰੋਧੀ ਹੋਵੇ, ਤੇਰੇ ਆਪਣੇ ਵਿਰੋਧੀ ਹੋਵੇ, ਪਰ ਇਹ ਸਮਝ ਨਹੀਂ ਆਉਂਦੀ। ਦੂਜੇ ਦੀਆਂ ਚੀਕਣੀਆਂ ਚੋਪੜੀਆਂ ਗੱਲਾਂ ਸੁਣ ਕੇ ਅਗਰ ਤੁਸੀਂ ਜਲਦੀ ਪ੍ਰਭਾਵਿਤ ਹੁੰਦੇ ਹੋ, ਕਿਉਂਕਿ ਬਹੁਤ ਵਾਰ ਮੈਂ ਲੋਕਾਂ ਕੋਲੋਂ ਸੁਣਿਆ ਹੈ, ਮੈਂ ਉਹਦੀਆਂ ਗੱਲਾਂ ਵਿੱਚ ਆ ਗਿਆ, ਮੈਂ ਉਹਦੀਆਂ ਗੱਲਾਂ ਵਿੱਚ ਆ ਕੇ ਠੱਗਿਆ ਗਿਆ। ਇਹਦਾ ਮਤਲਬ ਤੁਸੀਂ ਅੰਦਰੋਂ ਕਮਜ਼ੋਰ ਹੋ। ਹੁਣ ਆਪਣੇ ਤੇ ਦਇਆ ਕਰੋ ਵੀ ਆਪਣੀ ਕਮਜ਼ੋਰੀ ਨੂੰ ਬਾਹਰ ਕੱਢੋ ਤੇ ਆਪਣੇ ਆਪ ਨੂੰ ਤਾਕਤਵਰ ਬਣਾਓ। ਅਗਰ ਇਦਾਂ ਦੀ ਕਮਜ਼ੋਰੀ ਰਹੀ, ਗੱਲਾਂ ਵਿੱਚ ਆ ਕੇ ਠੱਗੇ ਗਏ, ਤੇ ਚੋਰਾਂ ਦੇ ਹੱਥੋਂ, ਠੱਗਾਂ ਦੇ ਹੱਥੋਂ ਹਮੇਸ਼ਾ ਠੱਗੇ ਜਾਂਦੇ ਰਹੋਗੇ, ਭਾਵੇਂ ਉਮਰ ਕਿੰਨੀ ਵੀ ਹੋ ਜਾਏ। ਇਹਦਾ ਇੱਕ ਨਤੀਜਾ ਇਹ ਅੱਜ ਸਮਾਜ ਦੇ ਅੰਦਰ ਵੇਖਣ ਵਾਸਤੇ ਮਿਲਦਾ ਹੈ ਕਿ ਬਹੁਤ ਸਾਰੇ ਠੱਗ ਬਾਬਿਆਂ ਦੇ ਡੇਰੇ ਨੇ, ਉਹ ਆਣ ਕੇ ਆਪਣੀ ਡੁਗਡੁਗੀ ਵਜਾਉਂਦੇ ਨੇ, ਆਪਣੀਆਂ ਗੱਲਾਂ ਦੇ ਪ੍ਰਭਾਵ ਹੇਠ ਤੁਹਾਨੂੰ ਲਿਆਉਂਦੇ ਨੇ। ਤੁਸੀਂ ਅੰਦਰੋਂ ਕਮਜ਼ੋਰ ਹੋ, ਤੁਹਾਡੇ ਅੰਦਰ ਉਹ ਤਾਕਤ ਨਹੀਂ ਕਿ ਜਿਹੜੀ ਤਾਕਤ ਉਹਨਾਂ ਨੂੰ ਪਛਾਣ ਕਰ ਸਕੇ, ਤੇ ਫਿਰ ਤੁਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਛੱਡ ਕੇ ਤੇ ਉਹਨਾਂ ਦੀ ਬੋਲੀ ਬੋਲਣੀ ਸ਼ੁਰੂ ਕਰ ਦਿੰਦੇ ਹੋ, ਉਹਨਾਂ ਦੀ ਡਫਲੀ ਵਜਾਉਣੀ ਸ਼ੁਰੂ ਕਰ ਦਿੰਦੇ ਹੋ। ਇਹਦਾ ਮਤਲਬ ਤੁਹਾਡਾ ਅੰਦਰ ਕਮਜ਼ੋਰ ਹੈ। ਖੁਦ ਨੂੰ ਤਾਕਤਵਰ ਬਣਾਓ ਔਰ ਇੰਨਾ ਤਾਕਤਵਰ ਬਣਾਓ, ਇਸ ਮੁਕਾਮ ਤੇ ਆਪਣੀ ਤਾਕਤ ਨੂੰ ਲਿਆ ਕੇ ਖੜਾ ਕਰ ਦਿਓ ਵੀ ਕੋਈ ਵੀ ਆਵੇ ਤੇ ਤੁਹਾਡੀਆਂ ਨਜ਼ਰਾਂ ਦੇ ਅੰਦਰ ਪ੍ਰਵਾਨ ਨਾ ਚੜ੍ਹੇ ਕੇਵਲ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਤੋਂ ਬਿਨਾਂ। ਇਹ ਧਰਮ ਦੇ ਨੁਕਤੇ ਨਿਗਾਹ ਤੋਂ ਆਪਣੇ ਅੰਦਰ ਤਾਕਤ ਨੂੰ ਪੈਦਾ ਕਰਨਾ, ਪਰਿਵਾਰ ਦੇ ਨੁਕਤੇ ਨਿਗਾਹ ਤੋਂ ਆਪਣੇ ਆਪ ਨੂੰ ਤਾਕਤਵਰ ਬਣਾਓ, ਦੇਸ਼, ਕੌਮ, ਇੱਜ਼ਤ, ਪ੍ਰਤਿਸ਼ਠਾ, ਹਰ ਐਂਗਲ ਤੋਂ ਆਪਣੇ ਆਪ ਨੂੰ ਉੱਚਾ ਚੁੱਕਣ ਦਾ ਯਤਨ ਕਰੋ, ਤਾਕਤਵਰ ਬਣਾਓ ਤਾਂ ਕਿ ਕਿਸੇ ਦਾ ਪ੍ਰਭਾਵ ਨਾ ਕਬੂਲਿਆ ਜਾਏ। ਨੰਬਰ ਤਿੰਨ ਦੇ ਉੱਤੇ ਤਰਸ ਆਉਂਦਾ ਹੈ, ਦਇਆ ਆਉਂਦੀ ਹੈ ਉਹਨਾਂ ਦੇ ਉੱਤੇ ਜਿਨ੍ਹਾਂ ਦੇ ਕੋਲ ਕੁਝ ਨਹੀਂ ਹੁੰਦਾ। ਤੁਸੀਂ ਜਦੋਂ ਦਇਆ ਦਾ ਭਾਵ ਲੈ ਕੇ ਬਾਹਰ ਨਿਕਲਦੇ ਹੋ ਤੇ ਵੇਖਦੇ ਹੋ ਇਹਦੇ ਕੋਲ ਜੁੱਤੀ ਨਹੀਂ ਹੈ, ਜੁੱਤੀ ਪਵਾ ਦਿੱਤੀ, ਕੰਮ ਮਾੜਾ ਨਹੀਂ ਹੈ। ਕੱਪੜਾ ਨਹੀਂ ਹੈ, ਕੱਪੜਾ ਲੈ ਦਿੱਤਾ, ਕੰਮ ਬੁਰਾ ਨਹੀਂ ਹੈ। ਇਹਦੇ ਕੋਲ ਮਕਾਨ ਨਹੀਂ ਹੈ, ਮਕਾਨ ਬਣਵਾ ਦਿੱਤਾ, ਕੰਮ ਬੁਰਾ ਨਹੀਂ ਹੈ, ਬਹੁਤ ਉੱਤਮ ਸੇਵਾ ਹੈ, ਬੜੀ ਚੰਗੀ ਸੇਵਾ ਹੈ। ਪਰ ਮੈਂ ਵਾਰ-ਵਾਰ ਇਹ ਗੱਲ ਕਹਿ ਰਿਹਾ ਵੀ ਆਪਣੇ ਵੱਲ ਵੀ ਮੋੜਾ ਪਾਓ। ਇਹ ਸਭ ਕੁਝ ਕਰਨਾ ਯੋਗ ਹੈ, ਕਰਦੇ ਰਹੋ। ਗੁਰੂ ਨੇ ਸਾਡੀ ਝੋਲੀ ਇਹ ਕੁਝ ਪਾਇਆ ਹੈ, ਦਸਵੰਧ ਤੇ ਸਰਬੱਤ ਦਾ ਭਲਾ ਸਾਡੀ ਝੋਲੀ ਦੇ ਅੰਦਰ ਬਖਸ਼ਿਆ ਹੈ। ਪਰ ਮੈਂ ਕਹਿ ਰਿਹਾ ਆਪਣੇ ਉੱਤੇ ਵੇਖੋ ਵੀ ਤੁਸੀਂ ਅੰਦਰੋਂ ਕਿੱਥੋਂ ਕਮਜ਼ੋਰ ਹੋ, ਤਾਕਤਵਰ ਬਣਾਓ। ਕੀ ਤੁਹਾਡੇ ਕੋਲ ਨਹੀਂ ਹੈ, ਤੁਹਾਨੂੰ ਉਹਦੀ ਲੋੜ ਹੈ ਤੇ ਉਹ ਦੇ ਕਿਉਂ ਨਹੀਂ ਰਹੇ? ਆਪਣੇ ਅੰਦਰ ਨੂੰ ਪੁੱਛੋ, ਆਪਣੇ ਅੰਦਰ ਨੂੰ ਪਛਾਣੋ, ਆਪਣੇ ਅੰਦਰ ਦੀ ਚੀਰ ਫਾੜ ਕਰੋ, ਆਪਣੇ ਅੰਦਰ ਦਾ ਆਪਰੇਸ਼ਨ ਕਰੋ। ਹੁਣ ਜੋ ਕੋਲ ਹੋਣਾ ਚਾਹੀਦਾ ਸੀ ਉਹ ਨਹੀਂ ਹੈ, ਮਤਲਬ ਇਹ ਵੇਖੋ ਵੀ ਤੁਹਾਡੇ ਕੋਲ ਸੱਚ ਹੈ। ਝੂਠ ਤੇ ਸੱਚ ਨੂੰ ਪੈਰਲਲ ਬਿਠਾ ਕੇ ਵੇਖੋ ਵੀ ਤੁਹਾਡੀ ਜ਼ੁਬਾਨ ਤੇ ਜ਼ਿਆਦਾ ਝੂਠ ਰਹਿੰਦਾ ਹੈ ਜਾਂ ਸੱਚ ਰਹਿੰਦਾ ਹੈ। ਤੁਹਾਡੀ ਜ਼ਿੰਦਗੀ ਜ਼ਿਆਦਾ ਝੂਠ ਦੇ ਆਸਰੇ ਚੱਲਦੀ ਹੈ ਜਾਂ ਸੱਚ ਦੇ ਆਸਰੇ ਚੱਲਦੀ ਹੈ। ਬੇਈਮਾਨੀ ਤੇ ਇਮਾਨਦਾਰੀ ਨੂੰ ਬਰਾਬਰ ਬਿਠਾਓ ਤੇ ਵੇਖੋ ਵੀ ਤੁਹਾਡੀ ਨੀਅਤ, ਤੁਹਾਡੀ ਸੋਚ, ਤੁਹਾਡੇ ਸੁਭਾਅ, ਤੁਹਾਡੇ ਕਰਮ ਦੇ ਅੰਦਰ ਬੇਈਮਾਨੀ ਜ਼ਿਆਦੀ ਹੈ ਜਾਂ ਇਮਾਨਦਾਰੀ ਜ਼ਿਆਦੀ ਹੈ। ਜੇ ਸੱਚ ਕੋਲ ਨਹੀਂ ਹੈ ਤੇ ਸੱਚ ਆਪਣੇ ਆਪ ਨੂੰ ਦਿਓ, ਆਪਣੇ ਤੇ ਦਇਆ ਕਰੋ। ਜੇ ਇਮਾਨਦਾਰੀ ਕੋਲ ਨਹੀਂ ਹੈ ਤੇ ਇਮਾਨਦਾਰੀ ਦਾ ਪਿਆਲਾ ਆਪਣੇ ਮਨ ਨੂੰ ਪਿਆਓ, ਆਪਣੇ ਆਪ ਨੂੰ ਪਿਆਓ, ਆਪਣੇ ਤੇ ਤਰਸ ਕਰੋ। ਜੇ ਸਿਧਾਂਤ ਕੋਲ ਨਹੀਂ ਹੈ ਤੇ ਸਿਧਾਂਤ ਆਪਣੇ ਆਪ ਨੂੰ ਦਿਓ। ਤੇ ਜੇ ਬਾਬੇ ਦੀ ਬਾਣੀ ਕੋਲ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕੋਲ ਨਹੀਂ, ਤੇ ਫਿਰ ਬਾਣੀ ਆਪਣੇ ਆਪ ਨੂੰ ਦਿਓ। ਤੇ ਬਾਣੀ ਦੇਣ ਦਾ ਮਤਲਬ ਇਹ ਨਹੀਂ ਵੀ ਤੋਤਾ ਰਟਨ ਕਰੀ ਜਾਓ, ਅੱਜ ਮੈਂ ਚਾਰ ਪਾਠ ਜਪਜੀ ਦੇ ਕਰ ਲਏ, ਦੋ ਪਾਠ ਸੁਖਮਨੀ ਸਾਹਿਬ ਦੇ ਕਰ ਲਏ, ਇਹ ਬਾਣੀ ਦੇਣਾ ਨਹੀਂ। ਬਾਣੀ ਦੇਣ ਦਾ ਮਤਲਬ ਬਾਣੀ ਦਾ ਨੁਕਤਾ ਨਿਗਾਹ ਤੁਹਾਡੇ ਅੰਦਰ ਵਸ ਜਾਣਾ, ਬਾਣੀ ਦਾ ਸਿਧਾਂਤ ਤੁਹਾਡੇ ਅੰਦਰ ਟਿਕ ਜਾਣਾ। ਬੇਈਮਾਨੀ ਕਰਨ ਲੱਗੋ ਤੇ ਬਾਣੀ ਤੁਹਾਨੂੰ ਰੋਕ ਦਵੇ, ਨਹੀਂ। ਗੁਰੂ ਕਹਿੰਦਾ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਗੁਰੂ ਇਹ ਗੱਲ ਕਹਿੰਦੇ ਨੇ ਵੀ ਬਹੁ ਪ੍ਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪੈ ਆਨ ਲਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਆਪਣੇ ਆਪ ਨੂੰ ਗੁਰੂ gurbani ਦਿਓ, gurbani ਦਾ ਸਿਧਾਂਤ ਦਿਓ। ਜੇ ਚੰਗੇ ਵਿਚਾਰ ਤੁਹਾਡੇ ਅੰਦਰ ਉਪਜਦੇ ਨੇ ਘੱਟ, ਬੁਰੇ ਵਿਚਾਰ ਬਣਦੇ ਨੇ ਬਹੁਤੇ, ਤੇ ਫਿਰ ਆਪਣੇ ਆਪ ਨੂੰ ਚੰਗੇ ਵਿਚਾਰਾਂ ਦੀ ਗੁੜ੍ਹਤੀ ਦਿਓ, ਚੰਗੇ ਵਿਚਾਰਾਂ ਦਾ ਪਿਆਲਾ ਦਿਓ, ਚੰਗੇ ਵਿਚਾਰਾਂ ਦਾ ਭੰਡਾਰ ਆਪਣੇ ਅੰਦਰ ਬਣਾਓ। ਤੁਸੀਂ ਮਰਿਆਦਾ ਦੇ ਨਾਮ ਦੇ ਉੱਤੇ ਕੱਟਰਪੰਥੀ ਦੇ ਵਿੱਚ ਨਾ ਉਲਝ ਕੇ ਆਪਣੇ ਆਪੇ ਨੂੰ ਤੇ ਆਪਣੇ ਪਰਿਵਾਰ ਨੂੰ ਕਿਸੇ ਮੁਸੀਬਤ ਵਿੱਚ ਪਾਓ। ਇਹ ਸੋਚ, ਉੱਚੀ ਸੋਚ, ਫੈਸਲਾ ਕਰਨ ਵਾਲੀ ਸੋਚ, ਫੈਸਲਾ ਕਰਨ ਵਾਲੀ ਬੁੱਧ, ਇਹ ਅਗਰ ਤੁਹਾਡੇ ਕੋਲ ਹੈ ਤਾਂ ਤੇ ਠੀਕ ਹੈ, ਨਹੀਂ ਹੈ ਤੇ ਇਹ ਸੋਚ ਆਪਣੇ ਆਪ ਨੂੰ ਦਿਓ। ਤੁਸੀਂ ਜਲਦੀ ਇਮੋਸ਼ਨਲ ਨਾ ਹੋਵੋ, ਕਿਸੇ ਦੀਆਂ ਗੱਲਾਂ ਵਿੱਚ ਆਵੋ, ਕਿਸੇ ਬਾਬੇ ਦੀ ਬੋਲੀ ਬੋਲਣਾ ਸ਼ੁਰੂ ਕਰੋ, ਉਦੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੁੱਛ ਲਓ ਵੀ ਜੋ ਇਹ ਕਹਿ ਰਿਹਾ ਠੀਕ ਹੈ ਜਾਂ ਨਹੀਂ ਠੀਕ। ਤੋ ਆਪਣੇ ਤੇ ਦਇਆ ਕਰੋ, ਚੰਗੇ ਵਿਚਾਰ ਦਿਓ, ਚੰਗੀ ਸੋਚ ਦਿਓ, ਚੰਗਾ ਸੁਭਾਅ ਦਿਓ, ਇਮਾਨਦਾਰੀ ਦਿਓ, ਸੱਚ ਦਿਓ ਤੇ ਆਪਣੇ ਅੰਦਰੋਂ ਜਿਹੜੀ ਕੱਟੜਪੰਥੀ ਹੈ, ਕਠੋਰਤਾ ਹੈ, ਉਹਨੂੰ ਬਾਹਰ ਕੱਢੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।